ਜੀ ਸਭ ਨੂੰ, ਉਮੀਦ ਕਰਦੇ ਕਿ ਸਾਰੇ ਆਪਣੇ ਘਰਾਂ ਵਿੱਚ ਰਾਜੀ ਖੁਸ਼ੀ ਹੋਣਗੇ, ਤੰਦਰੁਸਤ ਹੋਣਗੇ। ਆਓ ਅੱਜ ਆਪਾਂ ਇੱਕ ਨਵੇਂ ਵਲੌਗ ਦੀ ਕਰਦੇ ਸ਼ੁਰੂਆਤ। ਤੇ ਪਲੀਜ਼ ਸਾਨੂੰ ਐਂਡ ਤੱਕ ਸਾਡੇ ਵਲੌਗ 'ਚ ਬਣੇ ਰਹਿਣਾ ਤੇ ਵੀਡੀਓ ਨੂੰ ਸਕਿਪ ਨਾ ਕਰਨਾ। ਬੱਚੇ ਗਏ ਸੀ, ਆਸ਼ੀਸ਼, ਮਨ ਤੇ ਸ਼ੂਰਵੀਰ ਚਲੇ ਗਏ ਸੀ ਸਕੂਲ, ਤਾਂ ਮੰਮੀ ਹੁਣੀ ਉੱਪਰ ਆ ਗਏ ਸੀ ਛੱਤ ਤੇ, ਤੇ ਤਾਂ ਕਿ ਧੁੱਪ ਬਹੁਤ ਸੋਹਣੀ ਲੱਗੀ ਹੋਈ ਸੀ। ਤੇ ਦੀਦੀ ਕਹਿੰਦੇ, ਤੇਜਵੀਰ ਕਹਿ ਰਹੇ ਸੀ, "ਮੰਮਾ, ਮੇਰੇ ਤੇਲ ਲਗਾ ਦਿਓ ਸਿਰ ਨੂੰ," ਤਾਂ ਕਿ ਇਹਦੀ ਤੇ ਛੁੱਟੀ ਸੀ ਅੱਜ, ਇਹਦਾ ਪੇਪਰ ਨਹੀਂ ਸੀਗਾ। ਤਾਂ ਦੀਦੀ ਕਹਿੰਦੇ, "ਚਲੋ ਆਜੋ, ਮੇਰੇ ਵੀ ਉੱਪਰ ਤੇਲ ਜਾ ਕੇ ਛੱਤ ਤੇ ਲਗਾ ਦੀਂ ਤੇ ਮੈਂ ਤੇਰੇ ਲਗਾ ਦਾਂਗੀ ਤੇਲ ਛੱਤ ਤੇ।" ਧੁੱਪੇ ਨਾ ਤੇਲ ਲਵਾਉਣ ਦਾ ਇੱਕ ਅਲੱਗ ਹੀ ਮਜ਼ਾ ਜਿਹਾ ਹੁੰਦਾ ਨਾ। ਤਾਂ ਮੰਮੀ ਨੂੰ ਮੈਂ ਕਹਿ ਰਹੀ ਸੀ, "ਮੰਮੀ, ਮੈਂ ਕੰਮ ਕਰਦੀ ਆ ਤੇ ਤੁਸੀਂ ਕੋਲੋਂ ਸਬਜ਼ੀ ਕੱਟ ਦਿਓ।" ਤੇ ਮੰਮੀ ਗਾਜਰਾਂ ਦੀ ਸਬਜ਼ੀ ਕੱਟਦੇ ਪਏ ਨੇ, ਆਹ ਦੇਖੋ। ਤੇ ਇਹ ਵੀ ਆ ਗਏ ਸੀ ਉੱਪਰ, ਤੇ ਇਹ ਵੀ ਆਪਣੀ ਦਵਾਈ ਖਾ ਕੇ ਨੇ ਇੱਥੇ ਲਗਾ ਲਿਆ ਸੀ ਤੇਲ, ਤੇ ਇਹ ਵੀ ਆ ਗਏ ਸੀ ਉੱਪਰ। ਮੰਮੀ ਕੱਟਦੇ ਪਏ ਨੇ ਸਬਜ਼ੀ। ਹਲੋ, ਇੱਧਰ ਵੀ ਇੱਕ ਨਵੇਂ ਵਲੌਗ ਦੀ ਸ਼ੁਰੂਆਤ ਹੁੰਦੀ ਆ। ਤਾਂ ਆਹ ਦੇਖੋ ਸਾਡੇ ਖੇਤਾਂ ਦੀ ਧੁੱਪ ਕਿੰਨੀ ਸੋਹਣੀ ਲੱਗਦੀ ਖੇਤਾਂ 'ਚ ਵੀ ਧੁੱਪ, ਹਨਾ?
ਗੁਰਦਾਸ ਮਾਨ ਦਾ ਗਾਣਾ ਯਾਦ ਆ ਜਾਂਦਾ।
ਤੇ ਕੱਪੜੇ ਤੇ ਦੀਦੀ ਨੇ ਧੋਤੇ ਸੀ ਆਪਣੇ ਸ਼ਾਮੀਂ, ਤਾਂ ਕਿ ਆਪਾਂ ਥੋੜ੍ਹਾ ਨਾ ਸ਼ਾਮੀਂ ਵੀ ਜ਼ਿਆਦਾਤਰ ਕੱਪੜੇ ਧੋ ਲਈਦੇ ਨੇ ਸਰਦੀਆਂ ਦੇ ਵਿੱਚ, ਤਾਂ ਕਿ ਸਵੇਰੇ ਉੱਠ ਕੇ ਫਿਰ ਸੁੱਕਣੇ ਪਾ ਦਿਓ ਤੇ ਵਧੀਆ ਧੁੱਪ ਇਹਨਾਂ ਨੂੰ ਵੀ ਲੱਗ ਜਾਂਦੀ ਹੈ।
ਹਾਂ, ਕੱਟਣ ਡਈ ਹੈ ਤੇ ਤਾਜ਼ੀ ਹੈ ਗਾਜਰ, ਆ ਵੇਖੋ ਹਰੀ ਹਰੀ ਡੰਡੀ ਉਹ ਆ।
ਹਾਂਜੀ।
ਪਰ ਵਿੱਚੋਂ ਸੁੱਕੀ ਸੁੱਕੀ ਤੇ ਲੱਗਦੀ ਪਈ ਆ, ਦੇਖੋ, ਆਹ ਦੇਖੋ।
ਸੁੱਕੀਆਂ ਕਿਉਂ ਨੇ?
ਸੁੱਕੀ ਸੁੱਕੀ ਲੱਗਦੀ, ਪਰ ਹੈ ਤਾਜ਼ੀ ਸੀ। ਪਤਾ ਨਹੀਂ ਹੁਣ।
ਨਾਨੀ, ਮੇਰੀ ਗੱਲ ਸੁਣੋ, ਕੱਲ੍ਹ ਨਾ ਕੁੱਤਾ ਉੱਥੇ ਭੌਂਕਿਆ, ਮੈਂ ਇੱਥੇ ਡਰ ਗਈ।
ਕੀ ਹੋ ਗਿਆ?
ਉੱਥੇ ਕੁੱਤਾ ਭੌਂਕਣ ਤੇ ਮੈਂ ਕੋਠੇ ਤੇ ਬੈਠ ਡਰ ਗਈ।
ਲੈ, ਤੇ ਗਲੀ 'ਚ ਕੀ ਕਰੇਂਗੀ? ਜਦੋਂ ਬਾਹਰ ਜਾਂਦੀ ਉਦੋਂ ਇੰਨਾ ਡੋਗੀ ਤੋਂ ਡਰਦੀ ਆ, ਬਹੁਤ ਜ਼ਿਆਦਾ ਡੋਗੀ ਤੋਂ ਡਰਦੀ ਆ।
ਕੱਚ ਚੋਂ ਫੜ ਕੇ ਰੱਖਦੀ ਆ।
ਹਾਂਜੀ।
ਤੇ ਦੂਜੇ ਨੂੰ ਸੁੱਟ ਦੇਣ ਵਾਲੀ।
ਤੇ ਪਰਸੋਂ ਏਦਾਂ ਹੀ ਹੋਇਆ ਸੀ, ਮੈਂ ਆਸ਼ੀਸ਼ ਜਾਣ ਦੇ, ਸਾਨੂੰ ਡੋਗੀ ਪੈਣਾ ਕੋਲੋਂ ਦੀ ਲੰਘਿਆ, ਮੈਨੂੰ ਫੜਿਆ, ਮੈਨੂੰ ਹੀ ਸੁੱਟ ਦੇਣ ਲੱਗੀ।
ਹਾਂ, ਉਹ ਕੱਚ ਇਹਨੇ ਹੱਥ ਨਹੀਂ ਛੱਡਣਾ। ਤੇ ਕੁੱਤਿਆਂ ਵੱਲ ਤੇ ਉੱਤੇ ਉਹ ਜੇ ਕਿਤੇ ਵੇਖ ਲੈਂਦੀ ਨਾ, ਉਹ ਗਲੀ 'ਚ ਢੱਗੇ ਜਿਹੇ ਸਾਂਢ ਵੇਖ ਲੈਂਦੀ ਤਾਂ ਵੀ ਇਹ ਛੱਡਦੀ ਨਹੀਂ ਅਗਲੀ। ਇਹ ਤਾਂ ਸਾਂਢ ਨੂੰ ਨਾ ਉੱਤੇ ਦੂਜੇ ਨੂੰ ਸੁੱਟ ਦੇਗੀ ਤੇ ਆਪ ਬਚ ਜਾਏਗੀ।
ਹਾਂਜੀ, ਏਦਾਂ ਹੀ ਕਰਦੀ ਆ ਤੇਜਵੀਰ।
ਗਾਇਸ, ਮੈਂ ਤੇਲ ਲਵਾਇਆ ਸਿਰ ਨੂੰ, ਗਾਇਸ।
ਲਓ, ਤੇਜਵੀਰ
ਬਸ ਤੇ। ਹੁਣ ਮੈਨੂੰ ਵਿਖਾਈ ਮੇਰੀ ਮੰਮਾ ਹੈ।
ਤੇਰੀ ਮੰਮਾ ਨੇ ਤੇਲ ਬਹੁਤ ਲਵਾਇਆ।
ਤੇਰੀ ਮੰਮਾ ਨੇ ਤੇ ਇੰਨਾ ਤੇਲ ਲਵਾ ਲਿਆ ਨਾ, ਸਾਰੇ ਟੱਬਰ ਦਾ ਤੇਰੀ ਮੰਮਾ ਨੇ ਤੇਲ ਲਾ ਲਿਆ ਇੱਕ ਦਿਨ ਦਾ।
ਤੇਰੇ ਕੋਲ ਹੋਰ ਲਾ।
ਮੈਨੂੰ ਲੱਗਦਾ ਅੱਧੀ ਕੌਲੀ ਤੇਰੀ ਮੰਮਾ ਨੇ ਸਿਰ ਨੂੰ ਤੇਲ ਲਾਇਆ। ਅੱਧੀ ਕਟੋਰੀ ਮੰਮਾ ਨੇ ਸਿਰ ਨੂੰ ਤੇਲ ਲਾ ਲਿਆ।
ਇਹ ਨਾ ਮੈਂ ਉੱਠੀ ਤੇ ਸਵੇਰੇ ਮੂੰਹ ਭਿੱਜਾ, ਸਾਰਾ ਤੇਲ ਲਾਇਆ। ਮੈਂ ਕਿਹਾ ਪਤਾ ਨਹੀਂ ਇਹਨੇ ਮੂੰਹ ਸਾਫ਼ ਨਹੀਂ ਕੀਤਾ, ਪੂੰਝਿਆ ਨਹੀਂ ਇਹਨੇ, ਜਿਉਂ ਤੇਲ ਸਾਰਾ ਹੀ। ਕਹਿੰਦੀ, "ਨਹੀਂ, ਨਹੀਂ, ਰਚ ਜੇਗਾ।"
ਰਚ।
ਦੇਖੋ, ਚਲੇ ਨਹੀਂ ਗਿਆ, ਸਕਿਨ ਚ ਚਲੇ ਗਿਆ।
ਤੇ ਆਹ ਵੇਖੋ ਕਿੰਨਾ ਤੇਲ ਭਿੱਜਾ ਪਿਆ ਇਹਦੇ ਸਿਰ ਨੂੰ। ਆਹ ਸਾਰੀਆਂ ਕਟੋਰੀਆਂ ਤੇਲ ਦੀਆਂ ਨੇ ਇਹਦੀਆਂ।
ਆ ਪੂਰੀ ਕਟੋਰੇ ਮੈਨੂੰ ਲੱਗਦਾ ਸਿਰ ਨੂੰ ਦੀਦੀ ਨੇ ਮੂੰਹ ਨੂੰ ਈ ਲਾ ਲਈ ਐ
ਸਾਰੀ। ਹਾਂ, ਚਮਚ ਵੀ پیا، ਮੈਂ کھادا وی اے تیل، پی لیا میں۔
ਲੋ, ਪੀ ਵੀ ਲਿਆ ਜੋ।
ਕੋਲੀ ਨੇ
ਖੁਸ਼ਕੀ ਤੇ ਖੁਸ਼ਕੀ ਸਰਦੀ ਦੀ ਭਜਾਉਂਦੇ।
ਮੇਰੇ ਵੀ ਤੇਲ ਲਾ ਦਿਆ ਕਰ, ਮੈਂ ਬੁੱਢੀ ਹੋ ਗਈ ਤੇ ਮੇਰੇ ਤੇਲ ਨਹੀਂ ਲੱਗ ਸਕਦਾ?
ਆਹੋ, ਤੇਜਵੀਰ, ਨਾਨੀ ਦੇ ਵੀ ਤੇਲ ਲਾ ਦੇ।
ਆਹ ਕਿਵੇਂ ਦੀ ਗੱਲ ਐ? ਆ ਵੇ ਲੈ, ਆਪਣੇ ਸਟਾਈਲ ਮਾਰਨ ਡਈ ਏਂ। ਮੇਰੇ ਵੀ ਲਾ ਦੇ ਤੇਲ।
ਲਾ ਦੇ ਤੇਜੂ।
ਮੈਂ ਕਾਕਾ, ਮੈਂ ਕਾਕਾ। ਤੈਨੂੰ ਗੋਦੀ 'ਚ ਚੁੱਕ ਕੇ ਰੱਖਿਆ ਕਰੀਏ। ਨਾਨੀ ਮੈਂ ਕਾਕਾ, ਨਾਨੀ ਮੈਂ ਕਾਕਾ।
ਚਲੋ, ਕੋਈ ਨਾ, ਬੱਚਾ। ਕਹਿੰਦੇ ਸੀ ਵੀ ਜਿਹੜਾ ਦੀਦੀ ਦੇ ਤੇਲ ਲਗਾ ਕੇ ਥੋੜਾ ਜਿਹਾ ਬਚ ਗਿਆ ਸੀ, ਮੰਮੀ ਕਹਿੰਦੇ ਸੀ ਕਿ ਮੇਰੇ ਸਿਰ ਨੂੰ ਲਾ ਦੇ, ਤਾਂ ਮੈਂ ਕਿਹਾ ਚਲੋ ਤੁਹਾਡੇ ਵੀ ਲਗਾ ਦੇਣੀ ਆ। ਧੁੱਪੇ ਬਹਿਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਜਿਹੜਾ ਨਾ ਆਪਾਂ ਸਰਦੀ ਦੇ ਵਿੱਚ ਧੁੱਪੇ ਬਹਿ ਕੇ ਤੇਲ ਲਵਾਉਂਦੇ ਨਾ, ਉਹਦਾ ਅਲੱਗ ਹੀ ਵਧੀਆ ਜਿਹਾ ਲੱਗਦਾ, ਮਤਲਬ ਸਿਰ ਨੂੰ ਵੀ ਆਰਾਮ ਜਿਹਾ ਆ ਜਾਂਦਾ।
ਇੱਧਰ ਮੈਨੂੰ ਛਿੱਕਾਂ ਆਉਂਦੀਆਂ ਨੇ।
ਉਹ ਸਵੇਰ ਦਾ ਟਾਈਮ ਹੈ ਨਾ।
ਤੇ ਮੈਂ ਕਿਚਨ ਤੇ ਕਰ ਆਈ ਸੀ ਸਾਫ਼, ਤੇ ਹੁਣ ਆਪਣਾ ਰਹਿ ਗਿਆ ਨੀਚੇ ਦੀ ਸਫਾਈ ਕਰਨੀ ਰੂਮ ਦੀ।
ਉਹ ਗਏ?
ਇਹ ਦੇਖੋ ਗਾਇਜ਼, ਨਾਨੀ ਨੇ ਗਾਜਰਾਂ ਕੱਟ ਕੇ ਰੱਖ ਤੀਆਂ ਨੇ।
ਹਾਂਜੀ।
ਸ਼ਾਪ ਤੇ ਗਏ? ਹਾਂ।
ਹਾਂਜੀ, ਹਜੇ ਨਹੀਂ ਗਏ ਹੈਗੇ, ਹੁਣੇ ਬਸ ਜਾਂਦੇ ਨੇ, ਨਹਾਂਦੇ ਨੇ।
ਕੱਲ ਕੱਲ ਕਟਿੰਗ ਕਰ ਲਈ ਸੀ ਨਾ ਉਹਨੇ ਤੇ।
ਹਾਂਜੀ। ਹਾਂਜੀ, ਹਾਂਜੀ।
ਚਾਰ ਪੰਜ ਸੂਟ ਸੀ।
ਮੈਂ ਵੀ ਨਾਲੇ ਆਪਣਾ ਸੂਟ ਦੇ ਕੇ ਆਣਾ ਨਾ, ਸੂਟ ਦੇ ਕੇ ਆਵਾਂਗੀ। ਮੇਰੇ ਇੱਕ ਸੂਟ ਸਿਪਣ ਵਾਲਾ ਗਰਮ ਪਿਆ, ਤਾਂ ਮੈਂ ਕਿਹਾ ਚਲੋ ਦੀਦੀ ਨੂੰ ਦੇ ਕੇ ਆਨੀ, ਦੀਦੀ ਮੇਰੇ ਸੂਟ ਸੀ ਦੇਣਗੇ। ਪਰ ਕੱਲ ਆਪਾਂ ਜਾਣਾ ਵੀ ਹੈ ਮਾਸੀ ਦੇ ਘਰ, ਤੇ ਆਪਾਂ ਉਹ ਵੀ ਵਲੌਗ ਤੁਹਾਨੂੰ ਜ਼ਰੂਰ ਦਿਖਾਵਾਂਗੇ।
ਹਾਂ, ਉਹਨਾਂ ਦੇ ਪ੍ਰੋਗਰਾਮ ਹੈ ਕੱਲ।
ਹਾਂਜੀ, ਕੱਲ ਜਾਵਾਂਗੇ। ਹਾਂ। ਤਾਂ ਕਿ ਵੱਡੀ ਮਾਸੀ ਦੀ ਦੋਹਤੀ ਦਾ ਬਰਥਡੇ ਆ ਕੱਲ ਨੂੰ, ਤੇ ਆਪਾਂ ਸਾਰਿਆਂ ਨੇ ਜਾਣਾ, ਤੇ ਉਹ ਵੀ ਆਪਾਂ ਕਰਨੀ ਹਜੇ ਤਿਆਰੀ ਸਾਰਿਆਂ ਦੀ, ਤਾਂ ਕਿ ਕਿਤੇ ਜਾਣਾ ਹੋਵੇ ਉਹਨਾਂ ਦੀ ਤਿਆਰੀ ਹੁੰਦੀ ਹੁੰਦੀ ਹੈ, ਜਿਹੜੀ ਆਪਣੇ ਘਰਦਿਆਂ ਦੀ ਤਿਆਰੀ ਹੁੰਦੀ ਹੈ, ਉਹ ਵੀ ਬਹੁਤ ਹੀ ਵੱਡੀ ਤਿਆਰੀ ਹੁੰਦੀ ਹੈ।
ਨਾਲ ਦੁਆ ਵੀ ਕਰਵਾ ਲੈਣੀ ਨਾ।
ਹਾਂਜੀ, ਹਾਂਜੀ। ਤੇ ਆਪਾਂ ਉੱਧਰ ਜਾਣਾ ਕੱਲ ਨੂੰ। ਮੈਂ ਕਿਚਨ ਸਾਫ਼ ਕਰ ਲਈ ਸੀਗੀ, ਮਤਲਬ ਕਿ ਅਜੇ ਮੈਂ ਨਾ ਝਾੜੂ ਨਹੀਂ ਲਾਇਆ ਹੈਗਾ ਅੰਦਰਾਂ ਚੋਂ, ਨਾ ਕਿਚਨ ਚੋਂ। ਤੇ ਕਿਚਨ ਮੈਂ ਸਾਫ਼ ਕਰ ਲਿਆ ਸੀ ਤੇ ਮੰਮੀ ਨੇ ਕੱਟਤੀ ਸੀ ਉੱਤੇ ਸਬਜ਼ੀ। ਤੇ ਮੈਂ ਕਿਹਾ ਚਲੋ ਪਹਿਲਾਂ ਮੈਂ ਨਾ ਸਬਜ਼ੀ ਬਣਾ ਕੇ ਰੱਖ ਦਿੰਦੀ ਹਾਂ, ਹਨਾ, ਤਾਂ ਕਿ ਫਿਰ ਜੇ ਬੱਚੇ ਨਾ ਸਕੂਲੇ ਗਏ ਨੇ ਤੇ ਬੱਚੇ ਸਵੇਰੇ ਟਿਫਨ ਵੀ ਨਹੀਂ ਹੁਣ ਲੈ ਕੇ ਜਾਂਦੇ ਤੇ ਕੁਝ ਖਾ ਕੇ ਵੀ ਨਹੀਂ ਜਾਂਦੇ, ਹਨਾ, ਏਦਾਂ ਹੀ ਚਲੇ ਜਾਂਦੇ ਨੇ। ਮੈਂ ਕਿਹਾ ਚਲੋ ਉਹਨਾਂ ਨੇ ਆ ਕੇ ਰੋਟੀ ਖਾਣੀ ਹੁੰਦੀ ਆ। ਤੇ ਆਪਾਂ ਸਬਜ਼ੀ ਮੰਮੀ ਨੇ ਕੱਟਤੀ ਸੀ, ਮੈਂ ਕਿਹਾ ਚਲੋ ਆਪਾਂ ਸਬਜ਼ੀ ਨੂੰ ਤੜਕਾ ਲਾ ਕੇ ਬਣਾ ਕੇ ਰੱਖ ਕੇ ਫਿਰ ਆਪਾਂ ਝਾੜੂ ਪੋਚਾ ਲਾ ਲਾਂਗੇ। ਸਬਜ਼ੀ ਆਪਣੀ ਗਈ ਆ ਬਣ, ਮਸਾਲਾ ਆਪਣਾ ਗਿਆ ਭੁੱਜ, ਆਪਾਂ ਸਬਜ਼ੀ ਵਿੱਚ ਪਾਵਾਂਗੇ।
ਕੱਚਾ ਲੱਗਦਾ ਜੇ ਮੈਨੂੰ ਥੋੜਾ।
ਹਾਂਜੀ, ਨਹੀਂ ਮੰਮੀ, ਸਹੀ ਹੈ ਮਸਾਲਾ।
ਸਬਜ਼ੀ ਬਣਾ ਕੇ ਰੱਖ ਦਈਏ ਨਾ, ਤੇ ਫਿਰ ਜਿੱਦਾਂ ਬੱਚੇ ਰੋਟੀ ਮੰਗਣ ਤਾਂ ਉਸੇ ਟਾਈਮ ਫੁਲਕੇ ਉਤਾਰ ਦਈਏ ਨੇ, ਹਨਾ ਫੁਲਕੇ। ਤੇ ਤਾਂ ਕਿ ਅੱਜ ਕੱਲ੍ਹ ਬੱਚੇ ਵੀ ਗਰਮ ਹੀ ਖਾਂਦੇ ਨੇ, ਵੱਡੇ ਤੇ ਖਾਂਦੇ ਹੀ ਨੇ, ਬੱਚੇ ਵੀ ਗਰਮ ਹੀ ਫੁਲਕੇ। ਛੋਟੇ ਵਾਲਾ ਮੇਰਾ ਬੇਟਾ ਨਾ, ਉਹ ਕਹੇਗਾ, "ਮੰਮਾ, ਗਰਮ ਫੁਲਕਾ ਏਦਾਂ ਲੱਗਦਾ ਜਿੱਦਾਂ ਮਿੱਠਾ ਮਿੱਠਾ ਹੈ ਨਾ।" ਤਾਂ ਉਹ ਤੇ ਵੈਸੇ ਵੀ ਨਾ ਉਹਦੇ ਦੰਦਾਂ ਨੂੰ ਥੋੜ੍ਹਾ ਕੀੜਾ ਵੀ ਲੱਗ ਗਿਆ ਹੈ, ਤੇ ਉਹਨੂੰ ਗਰਮ ਹੀ ਰੋਟੀ ਟੇਸਟੀ ਲੱਗਦੀ ਹੈ।
ਉਹ ਤੇ ਮੈਂ ਨਾ ਕੱਲ੍ਹ ਦੰਦ ਵੇਖਿਆ ਨਾ, ਤੇ ਉਹ ਜਿਹੜਾ ਵਿੱਚ ਉਹਦਾ ਮੈਂ ਕੱਲ੍ਹ ਦੰਦ ਵੇਖਿਆ ਨਾ, ਜਿਹੜਾ ਵਿੱਚੋਂ ਦੰਦ ਉਹਦਾ ਨਿਕਲ ਰਿਹਾ ਨਾ, ਹਾਂਜੀ, ਉਹ ਮਸੂੜਾ ਐਡਾ ਫੁੱਲਿਆ ਹੋਇਆ, ਉਹ ਨਿਕਲ ਨਹੀਂ ਰਿਹਾ।
ਉਹਦੇ ਨਾ ਦੰਦ ਦੇ ਨੀਚੇ ਦੰਦ ਆ, ਇੱਕ ਦੰਦ ਨੂੰ ਤੇ ਤੈਨੂੰ ਕੀੜਾ ਲੱਗ ਗਿਆ, ਉਹ ਵੀ ਨਹੀਂ ਨਿਕਲਦਾ ਪਿਆ, ਤੇ ਇੱਕ ਉਹਦੇ ਦੰਦ ਨੀਚੇ ਹੋਰ ਨਿਕਲਦਾ ਪਿਆ।
ਨਹੀਂ, ਉਹ ਆਪਾਂ ਜਦੋਂ ਗਏ ਸੀ ਤਾਂ ਡਾਕਟਰ ਨੇ ਕਿਹਾ ਸੀ ਵੀ ਇਹ ਦੰਦ ਨੂੰ ਕੈਪ ਚੜ੍ਹਾਵਾਂਗੇ ਤੇ ਇਹ ਦੰਦ ਉੱਪਰ ਚਲੇ ਜਾਏ ਤਾਂ ਥੱਲਿਓਂ ਨਿਕਲੇਗਾ ਦੰਦ ਦੂਜਾ।
ਹਾਂਜੀ, ਉਹਨਾਂ ਨੇ ਨਾ, ਡਾਕਟਰਾਂ ਨੇ ਕਿਹਾ ਸੀਗਾ ਵੀ ਆਪਾਂ ਨਾ ਪਹਿਲਾਂ ਇਹ ਦੰਦ ਨੂੰ ਆਪਾਂ ਵੀ ਸਪੋਰਟ ਦਵਾ ਦਾਂਗੇ, ਜਿੱਦਾਂ ਕੀੜੇ ਤੋਂ ਬਚਾ ਦਾਂਗੇ, ਕੈਪ ਹੁੰਦੀ ਹੈ ਕੋਈ, ਉਹ ਚੜ੍ਹਾ ਦਾਂਗੇ, ਹਨਾ।
ਤਾਰ ਪਾਉਣਗੇ ਨਾ?
ਹਾਂਜੀ, ਤਾਰ।
ਉੱਪਰ ਚੱਕ ਦੇਣਗੇ ਨਾ ਮਤਲਬ।
ਹਾਂਜੀ, ਹਾਂਜੀ, ਉਹਨੂੰ ਦੱਬ
ਤੇ ਥੱਲਿਓਂ ਉਹਦੀ ਜੜ੍ਹ ਨਿਕਲੇਗੀ।
ਹਾਂਜੀ, ਫਿਰ ਜਿਹੜੀ ਥੱਲੜੀ ਜੜ੍ਹ ਹੈ ਨਾ, ਉਹ ਨਿਕਲ
ਉਹ ਤੇ ਐਡਾ ਆ ਬੰਟੇ ਵਾਂਗੂ ਬਣਿਆ ਪਿਆ।
ਹਾਂ, ਅੱਛਾ ਜੀ।
ਮੈਂ ਦੇਖਿਆ ਨਾ।
ਦਵਾਈ ਜਿਹੜੀ ਉਹ ਕੈਲਸ਼ੀਅਮ
ਮੈਂ ਵੇਖਿਆ ਨਾ, ਦੁਪਹਿਰੇ ਉੱਪਰ ਬਹਾ ਕੇ ਧੁੱਪੇ ਵੇਖਿਆ ਮੈਂ ਉਹਨੂੰ।
ਅੱਛਾ ਜੀ, ਜਿਹੜੇ ਦੇ ਅੱਜ ਕੈਲਸ਼ੀਅਮ ਹੈ ਨਾ, ਅੱਜ ਉਹਨੂੰ ਉਹ ਵੀ ਦੇ ਦਿਓ ਟਾਈਮ ਨਾਲ। ਜਿੱਦਾਂ ਹੀ
ਮੈਂ ਇਹਦੇ ਨਾਲ ਕੱਲ੍ਹ ਮੈਂ ਰਸੋਈ ਦੇ ਇੱਥੇ ਉੱਪਰ ਰੱਖ ਕੇ ਗਈ ਹਾਂ, ਅਲੱਗ ਤੋਂ ਕੱਢ ਕੇ ਗਈ ਵੀ ਪੂਰੀ ਸ਼ੀਸ਼ੀ ਉਹਨੂੰ ਨਾ, ਛੋਟੀ ਸ਼ੀਸ਼ੀ ਕੈਲਸ਼ੀਅਮ ਦੀ ਪੂਰੀ ਦੇਣੀ ਹੈਗੀ ਆ, ਤੇ ਤੂੰ ਦਿੱਤੀ ਨਹੀਂ ਉਹਨੂੰ। ਅੱਜ 15 ਦਿਨ ਹੋ ਗਏ ਨੇ ਦਵਾਈ ਪਈ।
12 ਵਜੇ ਤੇ ਉਹਨੂੰ ਕੈਲਸ਼ੀਅਮ ਦੇ ਦਿਓ। ਹਜੇ ਆਪਾਂ ਢੱਕ ਦਾਂਗੇ ਸਬਜ਼ੀ, ਤਾਂ ਥੋੜ੍ਹੀ ਭੁੱਜ ਜਾਏਗੀ ਨਾ, ਫਿਰ ਇਹਦਾ ਢੱਕਣ ਲਗਾਵਾਂਗੇ।
ਮੈਂ ਧੋਤੀਆਂ ਨੇ ਅੱਜ ਕੂੜੇ ਵਾਲੀਆਂ ਬਾਲਟੀਆਂ। ਅੱਜ ਮੈਂ ਇਹਨਾਂ ਦੀ ਸਫਾਈ ਖੂਬ ਕੀਤੀ ਹੈ ਕੂੜੇ ਵਾਲੀਆਂ ਬਾਲਟੀਆਂ ਦੀ।
ਆਪਣੀ ਸਬਜ਼ੀ ਦਈਏ ਬਣ, ਤੇ ਜਦ ਤੱਕ ਆਪਾਂ ਝਾੜੂ ਲਗਾ ਦਿੰਦੇ ਹਾਂ। ਅੰਦਰ ਮੈਂ ਲਗਾਈ ਸੀ, ਰਹਿ ਗਿਆ ਸੀ ਕਿਚਨ। ਕਿਚਨ ਦਾ ਵੀ ਝਾੜੂ ਲਗਾ ਕੇ ਪੋਚਾ ਲਗਾ ਦਾਂਗੇ, ਤਾਂ ਕਿ ਜਦੋਂ ਫਿਰ ਬੱਚੇ ਆ ਜਾਂਦੇ ਨਾ, ਬੱਚੇ ਪੋਚੇ ਦੇ ਉੱਤੇ ਤੁਰਦੇ ਨੇ, ਤਾਂ ਫਿਰ ਮੈਨੂੰ ਹੁੰਦਾ ਕਿ ਬਾਰ ਬਾਰ ਆਉਂਦੇ, ਪੈਰ ਲੱਗ ਜਾਂਦਾ। ਹਾਏ, ਮੈਂ ਕਿਹਾ ਚਲੋ ਬੱਚੇ ਆ ਜਾਣ ਤੋਂ ਪਹਿਲਾਂ ਪਹਿਲਾਂ ਆਪਾਂ ਝਾੜੂ ਪੋਚਾ ਲਾ ਲਈਏ। ਨਹਾਉਣਾ ਵੀ ਹੈ ਫਿਰ। ਆਹ ਦੇਖੋ, ਉਹਨਾਂ ਦੀ ਬੁੱਕਸ ਦੇਖੋ, ਸਾਰਿਆਂ ਦੀ, ਚਾਰ ਜਣੇ ਦੀ ਬੁੱਕਸ ਨੇ ਤੇ ਪੇਪਰ ਚੱਲ ਰਹੇ ਨੇ। ਤੇ ਫਿਰ ਉਹਨਾਂ ਨੇ ਨਾ ਆਪਣੇ ਬਾਹਰ ਹੀ ਕੱਢ ਕੇ ਸਾਰਿਆਂ ਨੂੰ ਬੁੱਕਸ ਰੱਖ ਦਿੱਤੀ ਵੀ ਜਿਹੜੀ ਕਾਪੀ ਬੁੱਕਸ ਟਿਊਸ਼ਨ ਤੇ ਖੜਦੀ ਹੈ ਨਾ, ਇੱਥੇ ਫਿਰ ਕੱਢ ਕੇ ਲੈ ਜਾਂਦੇ ਨੇ ਆਪਣੇ ਬੈਗ ਵਿੱਚ, ਤੇ ਛੋਟੀਆਂ ਕਿੱਟਾਂ ਦੇ ਵਿੱਚ ਆਪਣੇ ਬਾਕੀ ਸਮਾਨ ਲੈ ਕੇ ਗਏ ਨੇ ਆਪਣੇ ਪੇਪਰ ਦਾ, ਕਾਰਡਬੋਰਡ ਵਗੈਰਾ। ਤੇ ਇਹਨਾਂ ਦੀ ਬੁੱਕਸ ਨੇ ਚਾਰਾਂ ਜਣਿਆਂ ਦੀਆਂ, ਤੇਜਵੀਰ ਦੀਆਂ ਨੇ, ਆਸ਼ੀਸ਼ ਦੀਆਂ, ਸ਼ੁਰਵੀਰ ਦੀਆਂ, ਸ਼ਮੋਨ ਦੀਆਂ ਕਰਦੀਆਂ ਨੇ। ਚਲੋ ਵੀ, ਆਪਣਾ ਹੋ ਗਿਆ ਝਾੜੂ ਦਾ ਵੀ, ਹੁਣ ਆਪਣਾ ਰਹਿ ਗਿਆ ਪੋਚਾ। ਪੋਚੇ ਤੋਂ ਬਾਅਦ ਆਪਾਂ ਨਹਾ ਕੇ ਤੇ ਫਿਰ ਆਪਾਂ ਬਣਾਵਾਂਗੇ ਰੋਟੀ। ਬਣ ਗਈ ਸਬਜ਼ੀ ਵੀ ਤੇ ਆਪਾਂ ਲਾ ਲਿਆ ਝਾੜੂ ਪੋਚਾ ਵੀ ਆਪਣਾ ਹੋ ਗਿਆ ਸੀ, ਤਾਂ ਕਿ ਬੱਚਿਆਂ ਦਾ ਆਉਣ ਤੋਂ ਪਹਿਲਾਂ ਪਹਿਲਾਂ ਆਪਾਂ ਝਾੜੂ ਪੋਚੇ ਦਾ ਕੰਮ ਨਿਬੇੜ ਲਿਆ ਸੀ। ਤੇ ਧਨੀਆ ਮੈਂ ਧੋ ਕੇ ਦਿੱਤਾ ਸੀ ਰੱਖ, ਤੇ ਮੈਂ ਕਿਹਾ ਚਲੋ ਹੁਣ ਆਪਾਂ ਕੱਢ ਕੇ ਧਨੀਆ ਵਿੱਚ ਪਾਵਾਂਗੇ।
ਸਬਜ਼ੀ ਥੋੜਾ ਜਿਹਾ ਸੇਕਾ ਲਵਾਵਾਂਗੇ ਤਾਂ ਕਿ ਢੱਕੀ ਸੀ ਨਾ, ਤੇ ਕਈ ਵਾਰ ਸਬਜ਼ੀ 'ਚ ਨਾ ਪਾਣੀ ਜਿਹਾ ਆ ਜਾਂਦਾ ਹੈ ਨਾ। ਮੈਂ ਕਿਹਾ ਚਲੋ ਆਪਾਂ ਥੋੜਾ ਜਿਹਾ ਸੇਕਾ ਲਵਾ ਕੇ ਸਬਜ਼ੀ ਨੂੰ ਪਾਣੀ ਜਿਹਾ ਸੁਕਾ ਕੇ ਫਿਰ ਆਪਾਂ ਪਾਉਂਦੇ ਹਾਂ ਧਨੀਆ। ਜਿਹਾ ਕੱਟਿਆ ਧਨੀਆ ਦੇ ਹੁਣ ਆਪਾਂ ਕਟਾਂਗੇ ਪਾ। ਸਬਜ਼ੀ ਆਪਣੀ ਗਈ ਹੋ ਤਿਆਰ, ਪਰ ਬੱਚੇ ਆ ਗਏ ਨੇ ਸਕੂਲੋਂ, ਉਹ ਕਹਿ ਰਹੇ ਨੇ ਆਪਾਂ ਨੂੰ ਬਣਾ ਕੇ ਦਿਓ ਮੈਗੀ। ਆਪਾਂ ਬੱਚਿਆਂ ਜੋਗੀ ਬਣਾਵਾਂਗੇ ਮੈਗੀ। ਪਹਿਲਾਂ ਨਹਾ ਕੇ ਆਵਾਂਗੇ, ਫਿਰ ਬਣਾਵਾਂਗੇ ਆਪਾਂ ਬੱਚਿਆਂ ਦੀ ਮੈਗੀ ਬਣਾਵਾਂਗੇ। ਤੇਜ ਵੀ ਕਹਿ ਰਹੀ ਹੈ ਮਾਮੀ ਤੁਸੀਂ ਬਣਾਓ। ਤੇ ਸਬਜ਼ੀ ਵੀ ਆਪਣੀ ਗਈ ਬਣ। ਹਾਂਜੀ, ਇਹ ਆਪਾਂ ਨਹਾ ਕੇ ਆ ਗਏ ਸੀ ਤੇ ਨਹਾਉਣ ਤੋਂ ਬਾਅਦ ਮੈਂ ਬਣਾਈ ਬੱਚਿਆਂ ਲਈ ਮੈਗੀ। ਤੇ ਬੱਚੇ ਕਹਿ ਰਹੇ ਸੀ ਆਪਾਂ ਮਾਮੀ ਜੀ ਤੜਕੇ ਵਾਲੀ ਮੈਗੀ ਨਹੀਂ ਖਾਣੀ, ਬਿਨਾਂ ਹੀ ਤੜਕੇ ਤੋਂ ਖਾਵਾਂਗੇ, ਮਤਲਬ ਕਿ ਸੂਪ ਵਾਲੀ। ਮੈਂ ਕਿਹਾ ਚਲੋ ਠੀਕ ਹੈ, ਬਲਕਿ ਮੈਂ ਕਿਹਾ ਚਲੋ ਛੋਟੇ ਬੱਚਿਆਂ ਦੇ ਨਾਲ ਨਾਲ ਆਪਾਂ ਵੀ ਮੈਗੀ ਲਵਾਂਗੇ ਖਾ, ਹਨਾ। ਤੇ ਪਲੀਜ਼ ਜਿਹੜੇ ਸਾਡੇ ਵਲੌਗ ਨੂੰ ਵੇਖ ਰਹੇ ਨੇ ਤੇ ਕਮੈਂਟ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ। ਤੇ ਇੱਥੇ ਆਪਾਂ ਵਲੌਗ ਦਾ ਕਰਦੇ ਹਾਂ ਆਪਾਂ ਐਂਡ। ਸਭ ਨੂੰ ਬਾਏ ਬਾਏ।